ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਚੜੈਕ, ਜ਼ਿਲ੍ਹਾ ਪੈਂਦਾ ਮੋਗਾ, ਤਹਿਸੀਲ ਪੈਂਦੀ ਆ ਮੋਗਾ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਜਾਨਵਰ ਵਿਖਾਉਣੇ ਆ ਤਿੰਨ, ਤਿੰਨੇ ਪੂਰੀਆਂ ਚੰਗੀਆਂ ਵਹਿੜਾਂ। ਇੱਕ ਨੰਬਰ ਤਾਜੀ ਸੂਈ ਸਵਾਈ ਆ, ਚੰਗੇ ਬੌਲੇ ਤੇ ਚੱਲ ਰਹੀ ਆ ਬਾਈ ਕਹਿੰਦਾ ਜਮਾਂ ਤਾਜੀ ਸੂਈ ਆ। ਤੇ ਦੋ ਇੱਧਰ ਗੱਭਣਾ ਤਿਆਰ ਵਹਿੜਾਂ। ਬੱਚੀ ਦੋ ਨੰਬਰ ਵੀ ਪੂਰੀ ਚੰਗੀ ਆ, ਗੋਲ ਮਟੋਲ ਆ, ਲੇਵੇ ਤੇ ਨਾੜਾਂ ਨੂੜਾਂ ਵੀ ਬਹੁਤ ਆ। ਤੇ ਇੱਕ ਇੱਧਰ ਬਦਾਮੀ ਰੰਗ ਦੀ ਵੱਡੇ ਕੱਦ ਵਾਲੀ ਵੱਛੀ। ਤਿੰਨ ਜਾਨਵਰ ਆ, ਜਿਹਦੇ ਜਿਹੜਾ ਵੀ ਜਾਨਵਰ ਮਨ ਨੂੰ ਚੰਗਾ ਲੱਗਦਾ, ਇੱਕ ਨੰਬਰ, ਦੋ ਨੰਬਰ ਜਾਂ ਤਿੰਨ ਨੰਬਰ, ਜਿਹਦੇ ਜਿਹੜੀ ਵੀ ਵਹਿੜ ਪਸੰਦ ਆਉਂਦੀ ਆ, ਅਗਲਾ ਵੀਰ ਦੇ ਘਰੇ ਆ ਜੇ, ਤਸੱਲੀ ਕਰਕੇ ਲੈ ਜੇ। ਗੱਲਾਂ ਬਾਤਾਂ ਕਰ ਲੈਨੇ, ਕਿੰਨਾ ਮੁੱਲ ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਸਤਿ ਸ਼੍ਰੀ ਅਕਾਲ ਜੀ, ਨਾਂ ਦੱਸ ਦਈਏ।
ਸਤਿ ਸ਼੍ਰੀ ਅਕਾਲ ਬਾਈ। ਨਾਮ ਲਾਲੀ ਬਾਈ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਬਾਈ। ਮੋਬਾਈਲ ਨੰਬਰ ਇਕਿਆਸੀ ਨੌ ਅਠਾਸੀ ਛਪੰਜਾ ਜ਼ੀਰੋ ਅੱਸੀ।
ਤਿੰਨ ਜਾਨਵਰ ਇਹ ਤੋਂ ਕਰ ਪਹਿਲਾਂ ਚੰਗੀ ਜੀ ਤੋਂ।
ਹਾਂਜੀ ਬਾਈ, ਤਿੰਨ। ਇਹ ਬਾਈ ਰੀਹ ਨਾਲ ਦੂਜੇ ਸੂਏ ਚੰਗੀਆਂ ਤਾਂ ਬਾਈ ਸਾਰੀਆਂ ਹੀ ਆ,
ਹਾਂ ਸਹੀ ਆ।
ਜਦੋਂ ਪੈਸੇ ਲਾ ਕੇ ਆਉਂਦੀਆਂ ਸਾਰੀਆਂ ਚੰਗੀਆਂ ਆਉਂਦੀਆਂ।
ਹਾਂ
ਇਹ ਪਰ ਇੰਨਾ ਬਾਈ ਤੂੰ ਵਾਕਈ ਚੰਗੀ ਗਈ ਆ ਤਾਂ ਚੰਗੀ ਕੋਈ ਆ।
ਹੂੰ
ਆਪਾਂ ਤੂੰ ਯਕੀਨ ਮੰਨੀ, ਜਦੋਂ ਦੇ ਵਪਾਰ ਕਰਨ ਲੱਗੇ ਆ ਦੂਜੇ ਦਾ ਨੂੰ ਇੰਨੇ ਦੇ ਬੋਲੇ ਤੇ ਮੈਂ ਪਸ਼ੂ ਪਹਿਲਾਂ ਹੀ ਵੇਖਿਆ।
ਅੱਛਾ
ਹਾਂ, ਇਹ ਜਦੋਂ ਲਈ ਉਹ ਕਹਿੰਦਾ ਵੀ ਤੇਈ ਕਿਲੋ ਦੁੱਧ ਚੋਇਆ ਪਿਛਲੇ ਸੂਏ, ਤੇ ਬਾਈ ਚੋਇਆ ਵੀ ਹੋਊ ਜਿਹੜੇ ਹਿਸਾਬ ਦੀ ਵੈੜ ਦੀ ਸਟਾਰਟਿੰਗ ਆ।
ਹੂੰ
ਕੱਲ ਦੀ ਸੂਈ ਇਹ ਠਾਂ ਪੰਦਰਾਂ ਕਿਲੋ ਨੈਟ ਬੋਲਾ ਤਿਆਰ ਆ, ਖਾਲੀ ਨਹੀਂ ਕੀਤੀ ਬਾਈ ਹਜੇ।
ਕੱਲ ਦੀ ਸੂਈ ਥੱਲੇ। ਠੀਕ ਹੈ,
ਭਲਾ ਕੋਈ ਆਪਣੇ ਘਰੇ ਚਾਰ ਡੰਗ ਚੋਲੇ, ਪੰਜ ਚੋਲੇ ਬਾਈ, ਆਪਦੀ ਫੁੱਲ ਤਸੱਲੀ ਕਰਕੇ ਲੈ ਆਇਓ। ਥਣਾਂ ਦੀ ਗਾਰੰਟੀ ਆ, ਜੇਰ ਦੀ ਗਾਰੰਟੀ ਆ, ਆਪਣੀ ਠੰਡੀ ਸੀਲ ਦੀ ਫੁੱਲ ਗਾਰੰਟੀ ਆ।
ਮਗਰ ਕੀ ਆ?
ਮਗਰ ਬੱਚਾ ਬਾਈ
ਕੱਢ ਬਾਹਰ ਨੂੰ। ਦੋਸਤੋ ਵੀਰ ਕਹਿੰਦਾ ਜਿੰਨਾ ਚਿਰ ਹੋ ਗਿਆ ਮੈਨੂੰ ਵਪਾਰ ਕਰਦੇ ਨੂੰ, ਤੇ ਆਹ ਪਹਿਲੀ ਵਹਿੜ ਵੇਖੀ ਆ ਕਿ ਜਿਹੜੀ ਇੰਨੀ ਛੇਤੀ ਚੰਗੇ ਬੌਲੇ ਤੇ ਚੱਲੀ ਆ। ਤੇ ਨਹੀਂ ਪਸ਼ੂ ਬਾਈ ਕਹਿੰਦਾ ਹੌਲੀ ਹੌਲੀ ਵੱਧ ਆ। ਇਹ ਕੱਲ ਦੀ ਸੂਈ ਥੱਲੇ ਅੱਜ ਪੰਦਰਾਂ ਕਿਲੋ ਬਾਈ ਕਹਿੰਦਾ ਬੌਲਾ ਤਿਆਰ ਆ, ਜਿਹਦੇ ਪਸੰਦ ਆਊ ਦੋ ਟਾਈਮ ਚਾਰ ਟਾਈਮ ਭਾਵਾਂ ਬਾਈ ਕਹਿੰਦਾ ਪੰਜ ਟਾਈਮ ਅਗਲਾ ਬੌਲਾ ਕੰਡੇ ਤੇ ਜੋਖ ਲੇ। ਮੋਟਾ ਮੋਟਾ ਥਾਣ ਹੈ, ਰਾਜੀ ਰੂਜੀ ਬਹੁਤ ਆ, ਵਹਿੜ ਕੱਦ 'ਚ ਵੀ ਵੱਡੀ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ।
ਮਰ ਗਈਆਂ ਭਲਾ ਕਰੀ ਫਿਰਦੀ ਆ ਬਾਈ, ਪਰ ਥਣਾਂ ਦਾ ਨਹੀਂ ਆਪਣੀ ਫੁੱਲ ਗਾਰੰਟੀ ਆ।
ਠੀਕ ਹੈ, ਆ ਤੁਸੀਂ ਵੇਖ ਹੀ ਰਹੇ ਆ ਲੇਵਾ ਕਬਹਿਣੀ ਵਾਲੀ ਸਾਈਡ ਹਲਕੀ ਜੀ ਭਾਲ ਹੈਗੀ ਆ। ਇਹ ਤੁਹਾਨੂੰ ਵੀ ਪਤਾ ਤਾਜ਼ਾ ਸੂਇਆ ਪਸ਼ੂ ਜਾਂ ਗੱਭਣ ਤਿਆਰ ਪਸ਼ੂ ਹਲਕੀ ਜੀ ਭਾਲ ਕਰ ਜਾਂਦਾ।
ਨਾ ਬਾਈ ਕਰੜੀ ਆ ਕਿਸੇ ਪਾਸੋਂ, ਨਾਰਮਲ ਭਾਲਾ ਜਮਾ ਲੈ।
ਹਾਂ ਹੂੰ ਸਹੀ ਆ। ਪੋਲਾ ਹਵਾਨਾ ਪਿਆ, ਇਹ ਤਾਂ ਮਿੱਠਾ ਮੁੱਠੇ ਨਾਲ ਜਾਨਵਰ ਕਰ ਜਾਂਦਾ। ਰਾਜੀ ਬਹੁਤ ਹੈ, ਕੱਦ ਵੱਡਾ, ਪੰਦਰਾਂ ਕਿਲੋ ਬੌਲੀ ਤਿਆਰ ਆ, ਤੇਈ ਕਿਲੋ ਦੁੱਧ ਵੀਰ ਕਹਿੰਦਾ ਪਹਿਲੇ ਸੂਏ ਪਲੂਨ ਨੇ ਦਿੱਤਾ। ਤੇ ਜਿਹੜੀ ਕੱਲ ਦੀ ਸੂਈ ਪੰਦਰਾਂ ਕਿਲੋ ਬੌਲਾ ਤਿਆਰ ਕਰੀ ਫਿਰਦੀ ਆ, ਤੇ ਉਸ ਹਿਸਾਬ ਨਾਲ ਇੰਨਾ ਦੁੱਧ ਖੁੱਲਾ ਪਿਆ ਦੇਣਾ। ਕੀ ਭਾਅ ਬਈ ਜਾਇਜ਼ ਜਾਇਜ਼ ਦਾ?
ਜੇ ਤਾਂ ਬਾਈ ਕਿਸੇ ਦੇ ਟੀਨਾਂ ਵਾਲੇ ਦੇ ਘਰੇ ਹੁੰਦੀ ਤਾਂ ਅੱਜ ਭਲਾ ਇਹਦਾ ਲੱਖ ਮੰਗ ਲੈਂਦੇ ਆ।
ਹੂੰ ਹੂੰ
ਹਾਂ ਨਾ ਜਮਾ ਇਹਦੀ ਫਿਕਸ ਮੁੱਲ ਆ, ਸਤਾਹਠ ਹਜ਼ਾਰ ਦੀ ਬੈਠ ਦੇ ਦਾਂ।
ਸਤਾਹਠ ਹਜ਼ਾਰ ਦੀ।
ਹਾਂਜੀ ਬਾਈ,
ਦੋਸਤੋ ਬਾਈ ਕਹਿੰਦਾ ਟੀਨਾ ਵਾਲਾ ਮਤਲਬ ਚੰਗੇ ਦੇ ਘਰੇ ਖੜੀ ਹੁੰਦੀ ਫਿਰ ਤਾਂ ਅਗਲੇ ਨੇ ਲੱਖ ਕਰ ਲੈਣਾ ਸੀ, ਪਰ ਬਾਈ ਕਹਿੰਦਾ ਸਤਾਹਠ ਹਜ਼ਾਰ ਦੀ ਦੇ ਦੇਣੀ ਆ।
ਥਣ ਭਾਂਡੇ ਦੀ ਪੂਰੀ ਚੰਗੀ ਆ, ਮੋਟੇ ਮੋਟੇ ਥਣ ਆ।
ਠੰਡੀ ਵੀ ਬਹੁਤ ਆ ਬਾਈ, ਬਣਾਈ ਪਿਆ ਲੈ। ਲੈ
ਲਓ ਜੀ, ਬਾਈ ਕਹਿੰਦਾ ਭਾਵੇਂ ਐਂ ਬਹਿ ਕੇ ਅਗਲਾ ਚਵਾਈ ਕਰ ਲੇ, ਇੰਨੀ ਠੰਡੀ ਮਿੱਠੀ ਆ। ਸਤਾਹਠ ਦੀ, ਜਿਹੜੇ ਹਿਸਾਬ ਨਾਲ ਬੌਲਾ ਪੰਦਰਾਂ ਕਿਲੋ ਆ, ਦੁੱਧ ਬਾਈ ਤੇਈ ਕਿਲੋ ਇਹਨੇ ਪਿਆ ਦੇਣਾ, ਉਹ ਹਿਸਾਬ ਨਾਲ ਜਾਇਜ਼ ਹੀ ਭਾ ਪੈਂਹਠ ਸਤਾਹਠ ਦੀ ਇੰਨੇ ਦੁੱਧ ਵਾਲੀ ਕਿਹਨੇ ਦੇਣੀ?
ਹਾਂਜੀ,
ਦੋ ਨੰਬਰ ਤੇ ਆ ਜਾ।
ਇਹ ਵੀ ਬਾਈ ਦੂਜੇ ਸੂਏ ਵਹਿੜ ਸੂੰਦੀ ਆ।
ਠੀਕ ਆ,
ਜਿਹਤੋਂ ਲਈ ਆ ਉਹ ਕਹਿੰਦਾ ਵੀ ਉੱਨੀ ਕਿਲੋ ਬਲੂਨ ਨੇ ਦੁੱਧ ਦਿੱਤਾ, ਅਠਾਰਾਂ ਉੱਨੀ ਮੰਨ ਕੇ ਆਪਾਂ ਲਈ ਆ, ਭੈਣ ਭਰਾ ਦੀ ਸਮਝ ਨਾਲ ਲੈਣ।
ਠੀਕ ਆ।
ਜਿਹੜੇ ਹਿਸਾਬ ਨਾਲ ਬਾਈ ਲੇਵੇ ਤੇ ਨਾੜਾਂ ਇਹਦੇ, ਅਠਾਰਾਂ ਉੱਨੀ ਇਹਨੂੰ ਕਹਿੰਦਾ ਕੁਛ ਨਹੀਂ।
ਹੂੰ ਦੇਣ
ਦੇਣ ਲਊਗੀ ਇੱਕ ਜਾਂ ਦੋ ਬਾਈ, ਤਿਆਰ ਹੀ ਆ
ਕੱਢ ਕੱਢ ਬਾਹਰ ਨੂੰ। ਦੋਸਤੋ, ਦੋ ਨੰਬਰ ਨੇ ਵੀਰ ਕਹਿੰਦਾ ਅਠਾਰਾਂ ਉੱਨੀ ਕਿਲੋ ਦੁੱਧ ਦਿੱਤਾ ਪਹਿਲਾਂ ਨੇ, ਤਿਆਰ ਹੀ ਆ, ਇੱਕ ਦੋ ਦਿਨ ਮਸਾਂ ਹੀ ਲਊ ਸੂਪੇ ਤਾਂ ਵੀਰ ਕਹਿੰਦਾ ਕੱਲ ਨੂੰ ਸੂਪੇ, ਬਾਕੀ ਗੱਭਣ ਪਸ਼ੂ ਦਾ ਪਤਾ ਕੋਈ ਨਹੀਂ ਹੁੰਦਾ, ਹੋ ਸਕਦਾ ਰਾਤ ਨੂੰ ਸੂਪੇ, ਕਿਉਂਕਿ ਲੇਵੇ ਦੀ ਤਿਆਰੀ ਪੂਰੀ ਆ, ਸਾਈਡਾਂ 'ਚ ਵਲ ਢਿੱਲ ਹੈਗੀ ਆ, ਇੰਨੀ ਕੁ ਵਲ ਢਿੱਲ ਤਾਂ ਕਰਮ ਵਾਲੀਆਂ ਸੂੰਦੀਆਂ ਸੂੰਦੀਆਂ ਜ਼ੋਰ ਮਾਰਦੀਆਂ ਕੱਢ ਦਿੰਦੀਆਂ, ਰਾਜੀ ਫੁੱਲ ਹੈ।
ਬਾਈ। ਨਾੜਾਂ ਨੂੜਾਂ ਦੋਨੇ ਪਾਸੇ ਐ ਬੁਣੀਆਂ ਪਈਆਂ ਜਿਵੇਂ ਕਢਾਈ ਕੀਤੀ ਹੁੰਦੀ ਆ।
ਹਾਂ, ਲੇਵੇ ਤੇ ਸੱਜੇ ਖੱਬੇ ਦੋਨੇ ਪਾਸੇ ਮੋਟੀਆਂ ਮੋਟੀਆਂ ਨਾੜਾਂ। ਅਠਾਰਾਂ ਉੱਨੀ ਕਿਲੋ ਦੁੱਧ ਗੋਕੇ ਵਾਸਤੇ ਕੋਈ ਬਾਹਲਾ ਵੀ ਨਹੀਂ, ਮੱਝ ਵਾਸਤੇ ਤਾਂ ਅਠਾਰਾਂ ਵੀਹ ਕਿਲੋ ਦੁੱਧ ਬਾਹਲਾ, ਕਿਉਂਕਿ ਹਰੇਕ ਮੱਝ ਅਠਾਰਾਂ ਵੀਹ ਕਿਲੋ ਦੁੱਧ ਨਹੀਂ ਦਿੰਦੀ, ਹਰੇਕ ਮੱਝ ਤਾਂ ਪੰਦਰਾਂ ਸੋਲਾਂ ਕਿਲੋ ਵੀ ਨਹੀਂ ਦੁੱਧ ਦਿੰਦੀ। ਆਮ ਘਰਾਂ 'ਚ ਦਸ ਦਸ ਕਿਲੋ ਦੁੱਧ ਵਾਲੀਆਂ ਮੱਝਾਂ, ਨੌ ਦਸ ਕਿਲੋ ਦੁੱਧ ਵਾਲੀਆਂ, ਵਿੱਚ ਵਿੱਚ ਵੱਧ ਦੁੱਧ ਵਾਲੀਆਂ ਵੀ ਹੈਗੀਆਂ, ਮੈਂ ਗੱਲ ਕਰਦਾ ਓਵਰਆਲ ਜ਼ਿਆਦਾ ਗਿਣਤੀ 'ਚ। ਤੇ ਅਠਾਰਾਂ ਵੀਹ ਕਿਲੋ ਵਹਿੜਾਂ ਦਾ ਦੁੱਧ ਆਮ ਹੀ ਪਿਆਉਂਦੀਆਂ। ਆਹ ਵੱਛੀ ਨੂੰ ਅਠਾਰਾਂ ਵੀਹ ਕਿਲੋ ਦੁੱਧ ਕੋਈ ਬਾਹਲਾ ਨਹੀਂ, ਕਿਉਂਕਿ ਇਹਨਾਂ ਦਾ ਆਪਾਂ ਤਾਂ ਤੱਕ ਜਾਈਏ ਤਾਂ ਪੱਚੀ ਕਿਲੋ, ਤੀਹ ਕਿਲੋ, ਚਾਲੀ ਪੰਤਾਲੀ ਕਿਲੋ ਵੀ ਦੁੱਧ ਦੇਈ ਜਾਂਦੀਆਂ ਗਾਵਾਂ।
ਬਾਕੀ ਠੰਡੀ ਸੀਲ ਬਹੁਤ ਆ ਬਾਈ। ਲੈ
ਹਾਂ, ਵਲ ਢਿੱਲਾਂ ਬਹੁਤ ਪਈਆਂ, ਵਿਖਾ ਖਿੱਚ ਕੇ ਜੇ ਵਲ ਢਿੱਲਾਂ ਫੇਰ।
ਲੈ ਬਾਈ,
ਹਾਂ ਸਹੀ ਆ। ਕਿੰਨੇ ਦੀ ਬਾਈ
ਮੁੱਲ ਕਰਾਉਣ ਨੂੰ ਕੋਈ ਪੈਂਹਠ ਕਰਾ ਲੇ, ਸੱਠ ਕਰਾ ਲੇ ਬਾਈ, ਪਚਵੰਜਾ ਹਜ਼ਾਰ ਦੀ ਬਾਈ।
ਦੇ ਦੇਣੀ? ਕਿੰਨੇ ਦੀ? ਮੁੱਲ ਸੱਠ ਪੈਂਹਠ ਜਿੰਨਾ ਮਰਜ਼ੀ ਕਰਾ ਲਓ, ਵੀਰ ਕਹਿੰਦਾ ਦੇ ਦੇਣੀ ਆ ਪਚਵੰਜਾ ਹਜ਼ਾਰ ਦੀ। ਗੋਲੇ ਵਰਗੀ ਵੱਛੀ ਆ, ਪੂਰੀ ਰਾਜੀ, ਐ ਨਹੀਂ ਹੋਊਗਾ ਤੁਸੀਂ ਇੱਥੇ ਆ ਜਾਓਗੇ ਤੇ ਲਿੱਸੀ ਜੀ ਨਿਕਲ ਜਾਊਗੀ, ਪੂਰੀ ਭਾਰੀ ਜਾਨ ਵਾਲੀ ਵੱਛੀ ਦੇ ਦੇਣੀ ਆ ਪਚਵੰਜਾ ਹਜ਼ਾਰ ਦੀ।
ਬਾਈ ਆਪਣੇ ਘਰੇ ਆ ਕੇ ਭਲਾ ਅਗਲੇ ਚਾਰ ਜਣੇ ਆ ਜਾਣ, ਪੰਜ ਆ ਜਾਣ, ਆ ਕੇ ਉਹਦੀ ਤਸੱਲੀ ਕਰਕੇ ਲੈ ਜਾਣ ਥਣਾਂ ਦੀ।
ਸਹੀ ਆ।
ਆਪਣੀ ਗਾਰੰਟੀ ਆ ਥਣਾਂ ਦੀ, ਆਪਣੇ ਘਰ ਘਰ ਦੀ।
ਹਾਂ,
ਜਦੋਂ ਬਾਈ ਅਗਲੇ ਦੇ ਘਰੇ ਉੱਠ ਗਈ, ਆਪਣੀ ਕੋਈ ਗਾਰੰਟੀ ਨਹੀਂ।
ਆਹੋ ਇਹ ਤਾਂ ਗੱਲ ਹੈਗੀ ਆ।
ਹਾਂ, ਕਿਉਂਕਿ ਕੱਲ ਪਰਸੋਂ ਦੀ ਗੱਲ ਹੈ, ਇੱਕ ਬਾਈ ਬੰਦਾ ਲਾਂਭੇ ਦੇਈ ਜਾਂਦਾ, ਗਾਂ ਗਈ ਸੀ ਸੂਈ ਵੀ ਮੈਥੋਂ ਅੱਜ ਚਾਰ ਦਿਨ ਹੋ ਗਏ ਆ, ਉਹਨੂੰ ਚਾਰਾਂ ਦਿਨਾਂ ਬਾਅਦ ਜਾ ਕੇ ਮਟੈਟਸ ਹੋ ਗਈ, ਹੁਣ ਫੋਨ ਮੈਨੂੰ ਲਾਈ ਤੁਰਿਆ ਹੁਣ।
ਹੂੰ ਇਹ ਤਾਂ ਮੌਕੇ ਦੀ ਖੇਡ ਹੀ ਹੁੰਦੀ।
ਇੱਕ ਲਗਿਆ ਉਹਨੂੰ ਮੋਕ ਲੱਗ ਗਈ ਪੰਜਾਂ ਦਿਨਾਂ ਬਾਅਦ, ਉਹ ਫੇਰ ਫੋਨ ਫੋਨ ਕਹਿੰਦਾ ਮੈਂ ਥਾਣੇ ਰਿਪੋਰਟ ਦੇਣੀ। ਮੈਂ ਕਿਹਾ ਬਾਈ ਦੇ ਆ।
ਹੂੰ
ਹੁਣ ਉਹ ਬਾਈ ਅਗਲੇ ਦੇ ਘਰੇ ਜਾ ਕੇ ਮੋਕ ਲੱਗ ਗਈ, ਉਹਦੇ 'ਚ ਤਾਂ ਆਪਣਾ ਕੀ ਕਸੂਰ ਆ ਯਾਰ।
ਹਾਂ, ਇਹ ਤਾਂ ਗੱਲ ਹੈ।
ਜੇ ਤਾਂ ਆਪਣੇ ਘਰੋਂ ਮੋਕ ਮਾਰਦੀ ਲੱਗਿਆ ਹੋਵੇ ਤਾਂ ਫੇਰ ਤਾਂ ਕਵੇ, ਨਾਲੇ ਵੇਖ ਕੇ ਲੱਗਿਆ, ਘਰੋਂ ਪਾਸ ਕਰਕੇ ਲੱਗਿਆ, ਚੌਥੇ ਦਿਨੋਂ ਮੈਨੂੰ ਕਹਿੰਦਾ ਇਹਨੂੰ ਤਾਂ ਮੋਕ ਹੀ ਨਹੀਂ ਹਟਦੀ।
ਹੂੰ ਹੂੰ ਆਹੋ, ਇਹ ਤਾਂ ਗੱਲ ਹੈ।
ਹੁਣ ਵਿੱਚ ਤਾਂ ਬਾਈ ਕੋਈ ਵੜਿਆ ਹੀ ਨਹੀਂ।
ਹਾਂ, ਤੂੰ ਵੀ ਖਰੀਦ ਕੇ ਲਿਆ, ਸਾਰੇ ਐਂ ਖਰੀਦ ਕੇ ਲਿਆ ਕੇ ਅੱਗੇ ਸੇਲ ਕਰਦੇ ਆ।
ਹਾਂਜੀ ਬਾਈ, ਹਾਂਜੀ ਹਾਂਜੀ ਬਾਈ, ਜਿਹੜੀ ਚੀਜ਼ ਦਾ ਆਪਾਂ ਜ਼ਿੰਮੇਵਾਰ ਆ ਅੱਜ ਦੀ ਤਰੀਕ ਭਾਰ ਪਿੱਛੇ ਦੇ ਥਣਾਂ ਦੇ, ਹਾਂ ਥਣੋਂ ਗਲਤ ਹੋਈ ਦੁੱਗਣੀ ਸਾਈ ਮੋੜਾਂਗੇ ਅਗਲੇ ਦੀ।
ਦੋਸਤੋ, ਹੂੰ ਲਓ ਜੀ, ਬਾਈ ਕਹਿੰਦਾ ਸਾਈ ਦੋ ਹਜ਼ਾਰ ਆਈ ਹੋਵੇ ਚਾਰ ਹਜ਼ਾਰ ਮੋੜੂ, ਕੋਈ ਵਹਿੜ ਥਣਾਂ 'ਚ ਗਲਤ ਨਿਕਲ ਜੇ ਜਾਂ ਭਾਰ ਪੈਂਦਾ ਹੋਵੇ ਉਹਦੀ ਵੀ ਗਾਰੰਟੀ ਹੋਊ। ਚਾਰਾਂ ਦਿਨਾਂ ਬਾਅਦ, ਪੰਜਾਂ ਦਿਨਾਂ ਬਾਅਦ ਤਾਂ ਤੁਹਾਨੂੰ ਵੀ ਪਤਾ ਗਾਰੰਟੀ ਕਾਹਦੀ ਹੁੰਦੀ ਆ। ਇੱਥੇ ਆਓ, ਬਾਈ ਕਹਿੰਦਾ ਮੇਰੇ ਘਰੇ ਭਾਵੇਂ ਇੱਕ ਪਸ਼ੂ ਲੈਣਾ ਕਿਸੇ ਨੇ, ਭਾਵੇਂ ਚਾਰ ਜਾਣੇ ਆ ਜਾਣ, ਵਾਰੀ ਵਾਰੀ ਤਸੱਲੀ ਕਰਨ ਆਪਦੀ ਟਿਕਾ ਕੇ, ਮੇਰੇ ਘਰ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਆ। ਤਿੰਨ ਨੰਬਰ ਤੇ ਆ ਜਾ।
ਇਹ ਬਾਈ ਜਿਹਦੋਂ ਲਈ ਆ ਉਹਨੇ ਦੂਜਾ ਸੂਆ ਕਿਹਾ, ਆਪਾਂ ਦੂਜਾ ਹੀ ਮੰਨ ਕੇ ਲਈ, ਕੋਈ ਭੈਣ ਭਰਾ ਨੂੰ ਭਲਾ ਤੀਜਾ ਮੰਨ ਲੇ ਦੂਜਾ ਮੰਨ ਲੇ, ਵੈੜ ਸਮੀ ਨਹੀਂ। ਜੇ ਤਾਂ ਇਹ ਸੇਵਾ ਵਾਲੇ ਘਰੋਂ ਹੁੰਦੀ ਤਾਂ ਇਹਦਾ ਭਾਅ ਵੀ ਅੱਜ ਹੋਰ ਹੀ ਕੁਛ ਹੋਣਾ ਸੀ ਹਨਾ।
ਹੂੰ ਹੂੰ
ਇਹ ਜਿਹਦੋਂ ਲਈ ਆ ਉਹ ਕਹਿੰਦਾ ਵੀ ਨਾਰਮਲ ਸੇਵਾ ਦੇ ਮੈਂ ਸਤਾਰਾਂ ਅਠਾਰਾਂ ਕਿਲੋ ਦੁੱਧ ਚੋਈ ਗਿਆ, ਤੇ ਸਤਾਰਾਂ ਅਠਾਰਾਂ ਬਾਈ ਦਿੱਤਾ ਵੀ ਉਹ ਵੈੜ ਵੱਡੀ ਆ, ਕੋਈ ਇੱਥੇ ਆਉਣ ਵਾਲੀ ਜਰਸੀ ਨਹੀਂ ਹਿਮਾਚਲ ਵਾਲੀ ਵੀ ਲੱਕ ਤੇ ਹੀ ਆਊਗੀ।
ਹੂੰ ਹੂੰ
ਕੱਦ ਵਿਖਾ ਦਿਓ ਕਿੱਡਾ।
ਦਿਨ ਕਿੰਨੇ ਲੈ ਜੂ?
ਦਿਨ ਲੈ ਜੂ ਚਾਰ ਲੈ ਜੇ ਪੰਜ ਲੈ ਜੇ ਬਾਈ।
ਸਤਾਰਾਂ ਅਠਾਰਾਂ ਕਿਲੋ ਦੁੱਧ ਬਾਈ ਕਹਿੰਦਾ ਇਹਨੇ ਪਹਿਲੇ ਸੂਏ ਦਿੱਤਾ, ਜੀ ਤੋਂ ਲਈ ਅਗਲੇ ਕਹਿੰਦੇ ਦੂਜਾ ਸੂਆ ਸੂੰਦੀ, ਬਾਈ ਕਹਿੰਦਾ ਆਪਾਂ ਵੀ ਦੂਜਾ ਸੂਆ ਮੰਨ ਕੇ ਲਈ ਆ। ਜਿਹਨੇ ਲੈਣੀ ਆ, ਇਹ ਗੱਲ ਵੀਰ ਦੀ ਵੀ ਸਹੀ ਆ, ਕੋਈ ਤੀਜਾ ਮੰਨ ਲੇ ਭਾਵੇਂ ਕੋਈ ਦੂਜਾ ਮੰਨ ਲੇ, ਇੱਥੇ ਪੈਰ ਝਾੜ ਗਿਆ ਸੀ ਤੇ ਉਹ ਅਗਲੇ ਦੀ ਮਰਜ਼ੀ, ਕਿਉਂਕਿ ਤੁਸੀਂ ਪੈਸੇ ਲਾਉਣੇ ਆ, ਤੁਹਾਡੇ ਮੰਨਣ ਤੇ ਆ, ਜਿਹੜਾ ਸੂਆ ਮਰਜ਼ੀ ਅਗਲਾ ਮੰਨ ਕੇ ਲੈ ਲੇ। ਵੈੜ ਤੁਹਾਨੂੰ ਵਿਖਾਤੀ ਆ, ਸਤਾਰਾਂ ਅਠਾਰਾਂ ਕਿਲੋ ਦੁੱਧ ਵੀਰ ਕਹਿੰਦਾ ਦਿੱਤਾ ਇਹਨੇ।
ਐਡੀ ਹਾਈਟ ਵਾਲੀ ਵੈੜ ਨੂੰ ਇੰਨਾ ਦੁੱਧ ਬਾਈ ਕਹਿੰਦਾ ਵੀ ਕੋਈ ਨਹੀਂ, ਇਹਦੇ ਢਿੱਲਾਂ ਵਿਖਾ ਲੈ।
ਹਾਂ, ਫੁੱਟ ਵਾਂਗੂ ਲੇਵਾ ਪਿੱਛੇ ਨੂੰ ਵੱਧਦਾ, ਦਿਨ ਜ਼ਰੂਰ ਤਿੰਨ ਚਾਰ ਲੈ ਜੂਗੀ ਇਹ।
ਠੰਡੀ ਸੀ ਲੈਣੀ ਆ ਕਰਮ ਵਾਲੀ, ਭਲਾ ਰੱਸਾ ਸੱਟ ਕੇ ਬਹਿ ਜਾ ਲੈ
ਲਓ ਜੀ, ਠੰਡੀ ਮਿੱਠੀ ਬਾਈ ਕਹਿੰਦਾ ਫੁੱਲ ਆ, ਭਾਵੇਂ ਵਿਹੜੇ ਦੇ ਵਿਚਾਲੇ ਰੱਸਾ ਸੱਟ ਲਏ ਅਗਲਾ ਤੇ ਲੱਤ ਵੀ ਨਹੀਂ ਚੱਕਦੀ। ਬਾਕੀ ਤੁਸੀਂ ਵੇਖ ਹੀ ਰਹੇ ਆ, ਆਪਾਂ ਤਾਂ ਹਰੇਕ ਵੀਡੀਓ 'ਚ ਕਹੀਦਾ ਭਰਾਵੋ ਵਾਰ-ਵਾਰ, ਕਿਸੇ ਵੀ ਜਗ੍ਹਾ ਤੋਂ ਕੋਈ ਵੀ ਪਸ਼ੂ ਖਰੀਦਦੇ ਆ, ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਬਣਦਾ ਫੁੱਲ ਤਸੱਲੀ ਕਰਨ ਦਾ। ਜੇ ਕੋਈ ਫ੍ਰੀ 'ਚ ਵਹਿੜ ਦਿੰਦਾ ਫਿਰ ਤਾਂ ਭਾਵੇਂ ਅੱਖਾਂ ਮੀਚ ਕੇ ਅਗਲੇ ਨੂੰ ਕਹਾ ਬਈ ਭੇਜ ਦੇ, ਤੇ ਜਿੱਥੇ ਤੁਸੀਂ ਪੈਸੇ ਲਾਉਣੇ ਉੱਥੇ ਤੁਹਾਡਾ ਹੱਕ ਬਣਦਾ। ਹੁਣ ਇਹ ਵੀ ਵਪਾਰ ਕਰਦੇ ਆ, ਇਹ ਵੀ ਆਪਦੀ ਪਹਿਲਾਂ ਫੁੱਲ ਤਸੱਲੀ ਕਰਦੇ ਆ, ਕਿਉਂਕਿ ਨਫਾ ਤਾਂ ਵਿੱਚੋਂ ਥੋੜਾ ਮਿਲਣਾ ਹੁੰਦਾ। ਮੰਨ ਲਓ ਉਦਾਹਰਨ ਦੇ ਤੌਰ ਤੇ ਪੰਜਾਹ ਹਜ਼ਾਰ ਦੀ ਵਹਿੜ ਲਈ ਪੈਸੇ ਲਾ ਕੇ, ਤੇ ਪੰਜਾਹ ਹਜ਼ਾਰ ਦੀ ਵਹਿੜ ਨੇ ਪੰਜਾਹ ਹਜ਼ਾਰ ਨਫਾ ਥੋੜੀ ਦੇਣਾ, ਦੋ ਹਜ਼ਾਰ ਦੇ ਜੂ, ਤਿੰਨ ਹਜ਼ਾਰ ਦੇ ਜੂ, ਇੰਨਾ ਕੁ ਨਫਾ ਹੁੰਦਾ। ਰਿਸਕ ਪਹਿਲਾਂ ਵਪਾਰੀ ਆਪਦੇ ਸਿਰ ਤੇ ਲੈਂਦਾ, ਨਫਾ ਉਦੋਂ ਬਾਅਦ ਚ ਮਿਲਦਾ, ਉਹ ਵੀ ਪਤਾ ਨਹੀਂ ਮਿਲਣਾ ਕਿ ਦੋ ਹਜ਼ਾਰ ਵਧਣਾ ਕਿ ਦੋ ਹਜ਼ਾਰ ਘਟਣਾ, ਉਹ ਮੌਕੇ ਦੀ ਖੇਡ ਆ।
ਬਾਈ। ਇਹਦਾ ਪਤਾ ਹੀ ਨਹੀਂ, ਜੇ ਦਸ ਕਰਮ ਵਾਲੀਆਂ ਦੇ ਗਈਆਂ ਇੱਕ ਲੈ ਜਾਂਦੀ ਸਾਰੀਆਂ ਦਾ, ਉਹ ਤਾਂ ਆਪਦੇ ਕਰਮਾਂ ਦੀ ਗੱਲ ਆ ਹਨਾ।
ਹਾਂ ਹੂੰ
ਬਾਕੀ ਵੈੜ ਖਰੀ ਆ ਬਈ, ਆਪਦਾ ਅਗਲਾ ਤਸੱਲੀ ਕਰਕੇ ਲਿਆਵੇ। ਥਣਾਂ ਦੀ ਆਪਣੀ ਗਾਰੰਟੀ ਆ, ਭਾਰ ਪਿੱਛੇ ਦੀ ਗਾਰੰਟੀ।
ਕਿੰਨੇ ਦੀ?
ਜਿਹੜਾ ਹਿੰਮਤ ਬਈ ਤੇਜ਼ੀ ਵਾਲੇ ਕੰਮ 'ਚ ਹੁੰਦੀ ਫੇਰ ਤਾਂ ਏਡੀਆਂ ਏਡੀਆਂ ਵਹਿੜਾਂ ਆਪਾਂ ਵੀ ਸੱਠ ਸੱਠ ਹਜ਼ਾਰ ਨੂੰ ਲੈ ਕੇ ਵੇਚੀਆਂ।
ਹੂੰ
ਅੱਜ ਇਹਦੀ ਹਾਂ ਨਾ ਤਰਵੰਜਾ ਹਜ਼ਾਰ ਦੀ ਵਹਿੜ ਦੇ ਦਾਂ।
ਲਓ ਜੀ, ਤਰਵੰਜਾ ਹਜ਼ਾਰ ਦੀ ਦੇ ਦੇਣੀ ਆ। ਤਿੰਨ ਨੰਬਰ, ਸਤਾਰਾਂ ਅਠਾਰਾਂ ਕਿਲੋ ਦੁੱਧ ਦਿੱਤਾ ਪਿਛਲੇ ਸੂਏ, ਕੱਦ ਵੱਡ ਫੁੱਲ ਹੀ ਆ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।